ਕਰਨਾ ਕੀ ਹੈ ਫਿਰ? ਮੇਰੀ ਵੀ ਗੱਲ ਸੁਣ ਲੈ, ਮੈਂ ਤਾਂ ਉਹਨਾਂ ਦੇ ਹੁਣ ਘਰੇ ਜਾਊਂਗੀ, ਘਰੇ ਜਾਊਂਗੀ, ਨਾਲੇ ਉਹਦੇ ਭਰਾ ਨੂੰ ਨਾਲੇ ਅਮ, ਭਰਜਾਈ ਨੂੰ ਦੱਸ ਕੇ ਆਊਂ ਵੀ ਤੁਹਾਡੀ ਕੁੜੀ ਦੇਖ ਲੈ ਕਿਹੜੇ ਕਾਲਜ ਜਾਂਦੀ ਹੈ, ਕੀ ਕੰਮ ਕਰਦੀ ਫਿਰਦੀ ਹੈ।
ਕੀ ਦੱਸਣਾ ਸੀ ਵੀ ਆ ਪਿੰਡ ਦੇ ਮੁੰਡੇ ਨਾਲ ਗੱਲ ਕਰਦੀ ਆ?
ਭਾਬੀ, ਮੈਂ ਨਾ ਦੱਸਣਾ ਹੀ ਸੀਗਾ ਤੁਹਾਨੂੰ। ਇਹ ਤਾਂ ਬਸ ਨਾ ਆਪਣੇ ਪਿੰਡ ਦਾ ਹੀ ਆ, ਮੈਂ ਤਾਂ ਕਰਕੇ ਨਹੀਂ ਦੱਸਿਆ, ਡਰ ਲੱਗਦਾ ਸੀਗਾ। ਇੱਕ ਤੁਹਾਨੂੰ ਵੀਰੇ ਦੇ ਸੁਭਾਅ ਦਾ ਪਤਾ ਹੀ ਹੈਗਾ।
ਉਹ ਨਹੀਂ ਸੰਦੀਪ, ਤੂੰ ਮੰਨਦੀ ਕਾਹਤੋਂ ਨਹੀਂ ਗੱਲ ਨੂੰ ਮੇਰੀ? ਕੋਈ ਨਾ, ਆਪਾਂ ਹੌਲੀ ਹੌਲੀ ਸਾਰਿਆਂ ਨੂੰ ਹੀ ਮਨਾ ਲੈਣਾ। ਉਹ ਮੈਨੂੰ ਪਤਾ ਹੀ ਹੈ ਸਣੀ ਦੇ ਸੁਭਾਅ ਦਾ ਵੀ ਮੈਨੂੰ ਪਤਾ ਹੈ ਤੇਰੇ ਭਰਾ ਦੇ ਦਾ ਵੀ ਉਹ ਕਿੰਨੇ ਕਾਲਾ ਹੈਗਾ ਗਾ। ਤੇਰੇ ਤੋਂ ਬਿਨਾਂ ਉਹਦਾ ਹੈ ਕੌਣ? ਮੰਨਣੀ ਤਾਂ ਆਖਰ ਨੂੰ ਉਹਨੂੰ ਤੇਰੀ ਪਊਗੀ। ਕੋਈ ਨਾ, ਇੱਕ ਪਿੰਡ ਦੇ ਹੁਣ ਹੋਰ ਕਿਹੜੇ ਹੈਗੇ ਜਿਹੜਿਆਂ ਦਾ ਵਿਆਹ ਨਹੀਂ ਹੁੰਦਾ? ਆ ਬਥੇਰੇ ਤਾਂ ਸੋਸ਼ਲ ਮੀਡੀਆ 'ਤੇ ਆਉਂਦੇ ਨੇ। ਜੇ ਆਪਾਂ ਇੱਕੋ ਪਿੰਡ ਦੇ ਹੋ ਕੇ ਵਿਆਹ ਕਰਾ ਲਾਂਗੇ, ਫਿਰ ਕਿੱਡੀ ਗੱਲ ਹੈਗੀ। ਕੋਈ ਨਾ, ਸਾਰਾ ਕੁਛ ਆਪੇ ਹੀ ਹੱਲ ਹੋ ਜਾਣਾ। ਹਾਂ, ਚੱਲ ਠੀਕ ਹੈ।
ਆ ਮੈਂ ਤੇਰੀਆਂ ਗੱਲਾਂ ਸਾਰੀਆਂ ਖੜ ਕੇ ਸੁਣੀ, ਕਿਹਦੀ ਗੱਲ ਕਰਦਾ ਤੂੰ? ਕਿਹੜੀ ਸੰਦੀਪ?
ਉਹ ਨਾ ਨਾ ਮਾਂ, ਇਹ ਤਾਂ ਸੰਦੀਪ ਦੋਸਤ ਹੈਗਾ ਮੇਰਾ ਕੋਈ, ਕਾਲਜ 'ਚ ਪੜ੍ਹਦਾ ਮੇਰੇ ਨਾਲ, ਉਹਦੇ ਨਾਲ ਗੱਲ ਕਰਦਾ ਸੀ।
ਅੱਛਾ, ਇੱਕ ਤੂੰ ਉਹਦੇ ਭਰਾ ਦਾ ਨਾਂ ਨਾਂ ਕੀ ਲਿਆ ਸੀ? ਸਣੀ, ਉਹ ਵੀ ਇੱਕ ਪਿੰਡ ਦੀ। ਤੈਨੂੰ ਐ ਵੀ ਮੰਮੀ ਨੂੰ ਕਾਸੇ ਗੱਲ ਦਾ ਪਤਾ ਨਹੀਂ? ਮੈਨੂੰ ਤਾਂ ਇਹ ਕਈ ਦਿਨਾਂ ਦੀ ਗੱਲ ਦਾ ਵੀ ਆਪਦੇ ਢਿੱਡ 'ਚ ਸ਼ੱਕ ਹੋ ਰਿਹਾ ਸੀ, ਸ਼ੱਕ ਵੀ ਇਹ ਸਹੀ ਨਿਕਲਿਆ। ਮੈਂ ਜਾਣਦੀ ਐ, ਉਹਨਾਂ ਦਾ ਮੁੰਡਾ ਹੈ ਉਹ ਤੇ ਉਹਨਾਂ ਦੀ ਕੋਈ ਕੁੜੀ ਐ ਉਹ ਭੋਲੇ ਕੀ। ਤੇ ਰਹੀ ਗੱਲ ਪਹਿਲਾਂ ਘਰ ਉਹਨਾਂ ਦਾ ਕਿੱਥੇ ਐ? ਉਹ ਸਾਡੇ ਤੇ ਘਰ ਐ, ਆਉਂਦੀ ਉਹ ਇੱਧਰ ਦੀ ਐ ਤੇਰੇ ਨਾਲ ਆ। ਕੀ ਗੱਲ, ਉਹਨੂੰ ਇੱਧਰ ਦੀ ਜ਼ਿਆਦੇ ਰਾਹ ਦਿਸਦਾ ਹੈਗਾ? ਮੈਂ ਨਾ ਇਹ ਕਈ ਵਾਰੀ ਦੇਖੀ ਆ, ਅੱਡਾ ਉਹਨੂੰ ਉਹ ਨੇੜੇ ਪੈਂਦਾ, ਉੱਧਰ ਦੀ ਉਹਨਾਂ ਦਾ ਘਰ ਹੈ ਤੇ ਜਾਊਗੀ ਤਾਂ ਉਹ ਉੱਧਰ ਦੀ ਆਊਗੀ ਤੇਰੇ ਨਾਲ। ਕੀ ਗੱਲ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਮੇ- ਮੇਰੀ ਮਾਂ ਨੇ ਤੈਨੂੰ ਕਿਵੇਂ ਪਾਲਿਆ ਹੈਗਾ? ਹੂੰ।
ਦੇਖ ਮਾਂ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ, ਪਰ ਜਿਹੜਾ ਕੁਛ ਅਸੀਂ ਡਿਸਾਈਡ ਕਰਿਆ ਹੈਗਾ ਉਹ ਸਹੀ ਕਰਿਆ। ਵਿਆਹ ਤਾਂ ਅਸੀਂ ਇੱਕ ਦੂਜੇ ਨਾਲ ਹੀ ਕਰਾਵਾਂਗੇ।
ਮੇਰੀ ਗੱਲ ਸੁਣ ਲੈ, ਪਿੰਡ 'ਚ ਨਾ ਆ ਨੱਕ ਲੈ ਕੇ ਨਹੀਂ ਤੁਰਨ ਜੋਗਰੇ ਰਹਿਣੇ। ਪਿੰਡ ਦੀ ਕੁੜੀ ਆ ਉਹ, ਮਾੜਾ ਮੋਟਾ ਸੋਚ ਲੈ ਵੀ ਮੇਰੇ ਵੀ ਨਹੀਂ ਸੋਚ ਲੈ, ਮੈਂ ਤੈਨੂੰ ਕਿਵੇਂ ਕਿਹੜੇ ਹਾਲੀ ਪਾਲਿਆ।
ਕੋਈ ਨਾ, ਹੁਣ ਜ਼ਮਾਨਾ ਬਥੇਰਾ ਅਪਡੇਟ ਹੋ ਗਿਆ। ਹੁਣ ਤਾਂ ਬਥੇਰੇ ਥਾਵਾਂ ਤੇ ਸ਼ਹਿਰਾਂ ਦੀਆਂ ਸ਼ਹਿਰਾਂ ਨਾਲ ਨਾਲ ਕਰਾਈ ਜਾਂਦੀਆਂ ਨੇ, ਪਿੰਡਾਂ ਦੀਆਂ ਪਿੰਡਾਂ ਵਾਲਿਆਂ ਨਾਲ।
ਅੱਛਾ, ਫਿਰ ਤੂੰ ਜਵਾਨੇ ਨਾਲ ਹੀ ਅਹ, ਬਸ ਉਹਦੇ ਨਾਲ ਹੀ ਚੱਲ ਪਿਆ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ?
ਤੇ ਜ਼ਮਾਨੇ ਦੇ ਨਾਲ ਤੇ ਜ਼ਮਾਨੇ ਨਾਲ ਚੱਲਣਾ ਪੈਂਦਾ ਹੈਗਾ ਮਾਂ।
ਕਿਉਂ ਹੋਰ ਕੁੜੀ ਨਹੀਂ ਤੈਨੂੰ ਮਿਲਣੀ? ਬਥੇਰੇ ਰਿਸ਼ਤੇ ਹੋ ਜਾਣਗੇ। ਪਿੰਡ ਦੀ ਆ ਉਹ, ਭੈਣ ਲੱਗਦੀ ਐ।
ਅਸੀਂ ਜਦੋਂ ਇੱਕ ਅ- ਅਸੀਂ ਜਦੋਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ।
ਫਿਰ ਮੇਰੀ ਵੀ ਗੱਲ ਸੁਣ ਲੈ ਪਸੰਦ ਦੀ, ਮੈਂ ਉਹਨੂੰ ਇਸ ਘਰੇ ਵੜਨ ਨਹੀਂ ਦਿੰਦੀ। ਕਿਹੜੇ ਨੱਕ ਰਹੂੰਗੀ ਮੈਂ? ਮੈਨੂੰ ਕੀ ਕਹੂ ਮੇਰਾ ਆਪਣਾ ਸਰੀਕਾ?
ਕੋਈ ਨਾ, ਇੱਕ ਦੋ ਦਿਨ ਕਹਿ ਕੇ ਆਪੇ ਸਾਰੇ ਚੁੱਪ ਕਰ ਜਾਣਗੇ। ਨਾਲੇ ਰਹਿਣਾ ਉਹਨੇ ਆਪਣੇ ਘਰੇ ਆ ਕਿ ਸ਼ਰੀਕਾਂ ਦੇ ਘਰੇ ਹੈਗਾ?
ਮੈਂ ਆਇਆ ਨੀ ਵੀ ਤੇਰੇ ਦਿਮਾਗ ਨੂੰ ਹੋ ਕੀ ਗਿਆ, ਤੂੰ ਸੋਚਦਾ ਕਾਹਤੋਂ ਨਹੀਂ? ਕੀ ਭੈਣ ਭਾਈ ਸਰੀਕਿਆ ਕਹੂਗਾ ਤੇ ਕੀ ਕਹੂ ਆਪਣਾ ਰਿਸ਼ਤੇਦਾਰ?
ਕੋਈ ਨਾ ਮਾਂ, ਬਾਅਦ ਚ ਸਾਰੇ ਆਪੇ ਹੀ ਮੰਨ ਜਾਂਦੇ ਹੁੰਦੇ ਆ। ਪਰ ਮੈਂ ਜਿਹੜੀ ਗੱਲ ਕਹਿ ਤੀ, ਮੈਂ ਤਾਂ ਉਸੇ ਤੇ ਹੀ ਰਹੂੰਗਾ। ਵਿਆਹ ਕਰਾਉਣਾ ਤਾਂ ਮੈਂ ਸੰਦੀਪ ਨਾਲ ਹੀ ਕਰਾਉਣਾ, ਹੋਰ ਕਿਸੇ ਨਾਲ ਮੈਂ ਤਾਂ ਨਹੀਂ ਫਿਰ ਕਰਾਉਣ ਲੱਗਾ।
ਅੱਛਾ, ਤੇਰੀ ਮਰਜ਼ੀ ਚੱਲੂਗੀ, ਇਹ ਹਿਸਾਬ ਲਾ ਲਾ। ਪਰ ਵੀ ਮੈਂ ਉੱਥੇ ਰਿਸ਼ਤਾ ਇਹ ਹੋਣ ਨਹੀਂ ਦੇਣਾ। ਦੇਖ ਸਹੀ, ਮੈਂ ਤੈਨੂੰ ਆਇਆ ਨਾ ਵੀ ਖਾਲੀ ਵੀ ਮੇਰੀ ਮਾਂ ਨੇ ਤਾਂ ਕੁਛ ਕਰਨਾ ਨਹੀਂ। ਕੋਈ ਨਾ, ਮੈਂ ਦੱਸੂਗੀ ਉਹ ਕਿਹੜਾ, ਪਹਿਲਾਂ ਸਣੀ ਕੋਲੇ ਗੱਲ ਕਰੂੰਗੀ ਵੀ ਹਿਸਾਬ ਲਾ ਲਾ, ਜੇ ਸਾਡੇ ਮੁੰਡੇ ਨਾਲ ਇਦੂ ਬਾਅਦ ਰਲਦਾ ਤੇ ਆ ਗਿਆ ਤੇ ਆਪਦੀ ਭੈਣ ਨੂੰ ਹੁਣੇ ਤੇ ਮਾੜਾ ਜਿਹਾ ਲੜਕਰ ਦੇ ਉਹਨੂੰ।
ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ, ਤੁਸੀਂ ਮੈਨੂੰ ਪੜ੍ਹਾਈ ਕੰਪਲੀਟ ਕਰਨ ਦੇਣੀ ਆ ਜਾਂ ਨਹੀਂ?
ਤੈਨੂੰ ਪੜ੍ਹਾਈ ਦੀ ਪਈ ਐ, ਮੈਨੂੰ ਇਧਰ ਹੋਰ ਟੈਨਸ਼ਨ ਲੱਗ ਗਈ।
ਟੈਨਸ਼ਨ? ਟੈਨਸ਼ਨ ਕਿਹੜੀ ਗੱਲ ਦੀ?
ਟੈਨਸ਼ਨ, ਮੰਮੀ ਨੂੰ ਪਤਾ ਲੱਗ ਗਿਆ ਆਪਣਾ ਵੀ ਆਪਾਂ ਗੱਲ ਕਰਦੇ ਆਂ। ਜਦੋਂ ਅੱਜ ਸਵੇਰ ਗੱਲ ਕਰ ਰਹੇ ਸੀ ਨਾ ਫੋਨ ਤੇ, ਤਾਂ ਮੰਮੀ ਨੇ ਸਾਰੀਆਂ ਗੱਲਾਂ ਸੁਣ ਲਈਆਂ।
ਹਾਏ, ਫਿਰ ਉਹ ਕੀ ਬੋਲਦੇ?
ਬੋਲਣਾ ਕੀ ਹੈ, ਤੈਨੂੰ ਪਤਾ ਤਾਂ ਹੈਗਾ ਵੀ ਉਹ ਹੁਣ ਸਿੱਧੇ ਮੱਥੇ ਤਾਂ ਵਿਆਹ ਲਈ ਰੈਡੀ ਹੋ ਨਹੀਂ ਸਕਦੇ। ਉਹਨਾਂ ਨੇ ਤਾਂ ਕਹਿ ਤਾ ਕਿ ਜਿਹੜਾ ਕੁਛ ਚੱਲਦਾ ਇਹਨੂੰ ਆਪਦੇ ਨੂੰ ਇੱਥੇ ਹੀ ਖਤਮ ਕਰ ਦੇ, ਨਹੀਂ ਕਹਿੰਦੀ ਮੇਰੀ ਪਿੰਡ 'ਚ ਬਦਨਾਮੀ ਹੋ ਜਾਣੀ।
ਮਤ- ਮਤਲਬ ਸਾਰਾ ਕੁਝ ਹੀ ਪਤਾ ਲੱਗ ਗਿਆ ਉਹਨਾਂ ਨੂੰ? ਹਾਏ, ਪਰ ਹੁਣ ਆਪਾਂ ਕੀ ਕਰਾਂਗੇ?
ਉਹੀ ਗੱਲ ਦੀ ਤਾਂ ਮੈਨੂੰ ਸਮਝ ਨਹੀਂ ਲੱਗ ਰਹੀ ਵੀ ਹੁਣ ਮੰਮੀ ਨੂੰ ਮੈਂ ਕਿਵੇਂ ਮਨਾਵਾਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮਨਾ ਤਾਂ ਮੈਂ ਲੈਣਾ ਹੀ ਹੈ। ਬਸ ਇਹੀ ਨਹੀਂ ਪਤਾ ਲੱਗ ਰਿਹਾ ਵੀ ਮੈਂ ਕਿਵੇਂ ਮਨਾਵਾਂ ਉਹਨਾਂ ਨੂੰ।
ਲੈ ਓਕੇ, ਟੈਨਸ਼ਨ ਨਾ ਲੈ, ਟੈਨਸ਼ਨ ਵਾਲੀ ਗੱਲ ਆ। ਮੰਮੀ ਨੇ ਤਾਂ ਕਹਿ ਵੀ ਦਿੱਤਾ ਵੀ ਸਾਰਾ ਕੁਝ ਭੁੱਲ ਜਾ ਤੇ ਬੰਦ ਕਰ ਦੇ ਸਭ ਕੁਝ। ਆ ਹੁਣ ਆਪਾਂ ਤਾਂ ਵਿਆਹ ਤੱਕ ਦਾ ਸੋਚ ਛੱਡਿਆ ਗਾ, ਫਿਰ ਹੁਣ ਕੀ ਬਣੂਗਾ?
ਕੀ ਬਣਨਾ ਹੈਗਾ? ਮੈਂ ਤੈਨੂੰ ਪਹਿਲਾਂ ਹੀ ਕਿਹਾ ਹੋਇਆ, ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਹੀ ਕਰਵਾਉਣਾ, ਹੋਰ ਕਿਸੇ ਨਾਲ ਨਹੀਂ ਕਰਵਾਉਣਾ, ਤੇ ਕਰਵਾਉਂਗਾ ਵੀ ਤੇਰੇ ਨਾਲ ਹੀ।
ਪ੍ਰਗਟ, ਮੈਂ ਨਾ ਤੇਰੇ ਤੋਂ ਇਲਾਵਾ ਕਿਤੇ ਹੋਰ ਨਹੀਂ ਵਿਆਹ ਕਰਾਉਣਾ, ਤੇ ਤੁਹਾਨੂੰ ਪਤਾ ਤਾਂ ਹੈਗਾ, ਤੁਹਾਡੇ ਤੋਂ ਇਲਾਵਾ ਮੈਂ ਕਿਸੇ ਬਾਰੇ ਅੱਜ ਤੱਕ ਸੋਚਿਆ ਵੀ ਨਹੀਂ।
ਮੈਨੂੰ ਪਤਾ ਸੰਦੀਪ ਵੀ ਤੂੰ ਮੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਵੀ ਨਹੀਂ ਹੈਗਾ, ਤੇ ਤੈਨੂੰ ਕੀ ਲੱਗਦਾ ਮੈਂ ਕਿਸੇ ਹੋਰ ਨਾਲ ਵਿਆਹ ਕਰਵਾ ਲੂੰਗਾ? ਕਦੇ ਵੀ ਨਹੀਂ ਹੋ ਸਕਦਾ ਇਹ ਤਾਂ।
ਪਰ ਹੁਣ ਆਪਾਂ ਮਾਂ ਪਿਓ ਦੀ ਮਰਜ਼ੀ ਤੋਂ ਖਿਲਾਫ ਵਿਆਹ ਕਰਾਵਾਂਗੇ, ਇਹ ਤਾਂ ਗਲਤ ਹੋਊਗਾ ਨਾ।
ਉਹ ਲੈ, ਉਹਨਾਂ ਦੀ ਮਰਜ਼ੀ ਦੇ ਖਿਲਾਫ ਕਿਉਂ ਕਰਵਾਉਣਾ? ਆਪਾਂ ਮਨਾ ਲਾਂਗੇ ਨਾ ਉਹਨੂੰ। ਮੰਨਿਆ ਵੀ ਥੋੜ੍ਹਾ ਜਿਹਾ ਟਾਈਮ ਲੱਗ ਜੂਗਾ, ਇੰਨੇ ਸੌਖੇ ਤਾਂ ਨਹੀਂ ਉਹਨਾਂ ਨੇ ਮੰਨਣਾ, ਪਰ ਆਪਾਂ ਮਨਾ ਜ਼ਰੂਰ ਲੈਣਾ। ਐਵੇਂ ਆਪਾਂ ਹਿੰਮਤ ਥੋੜ੍ਹੀ ਹਾਰਨੀ ਹੈਗੀ ਜੇ ਉਹਨਾਂ ਨੇ ਇੱਕ ਵਾਰੀ ਮਨਾ ਕਰਤਾ।
ਵੈਸੇ ਆਪਣੀ ਵੀ ਗਲਤੀ ਆ, ਆਪਾਂ ਤਾਂ ਇੱਕੋ ਪਿੰਡ ਦੇ ਆ। ਜੇ ਤੁਸੀਂ ਕਿਸੇ ਹੋਰ ਪਿੰਡ ਦੇ ਹੁੰਦੇ ਫਿਰ ਵੀ ਠੀਕ ਸੀ ਮੰਮੀ ਸ਼ਾਇਦ।
ਆਹ ਰੌਲਾ ਹੀ ਸਾਰਾ ਇਸੇ ਗੱਲ ਦਾ ਹੈ ਵੀ ਇੱਕੋ ਪਿੰਡ ਦੇ ਆ। ਜੇ ਅਲੱਗ-ਅਲੱਗ ਪਿੰਡ ਹੁੰਦੇ ਨਾ, ਤਾਂ ਹੁਣ ਤੱਕ ਤਾਂ ਸ਼ਾਇਦ ਆਪਣਾ ਵਿਆਹ ਹੋ ਵੀ ਗਿਆ।
ਪਰ ਹੁਣ ਅੱਗੇ ਕੀ ਕਰਾਂਗੇ ਆਪਾਂ?
ਕੋਈ ਨਾ, ਥੋੜ੍ਹਾ ਜਿਹਾ ਟਾਈਮ ਦੇ ਮੈਨੂੰ, ਮੈਂ ਕਰਦਾ ਕੋਈ ਨਾ ਕੋਈ ਹੱਲ, ਮਨਾ ਲੂੰਗਾ ਮੈਂ। ਪਰ
ਪੱਕਾ ਮਨਾ ਲਓਗੇ ਨਾ?
ਮੈਂ ਤਾਂ ਮਨਾ ਲੂੰਗਾ, ਬਸ ਤੂੰ ਆਪਣੇ ਵਾਲੇ ਪਾਸੇ ਧਿਆਨ ਰੱਖੀ, ਆਪਦੇ ਭਾਬੀ ਨੂੰ ਤੇ ਆਪਦੇ ਬਾਈ ਨੂੰ ਮਨਾ ਲਈ ਬਸ।
ਹਾਂ, ਪਰ ਬਾਈ ਬਾਈ ਨਾਲ ਤਾਂ ਨਾ ਗੱਲ ਹੀ ਨਹੀਂ ਹੁੰਦੀ ਮੇਰੇ ਤੋਂ, ਮੈਨੂੰ ਤਾਂ ਬਾਹਲਾ ਡਰ ਲੱਗਦਾ।
ਕੋਈ ਨਾ ਸੰਦੀਪ, ਹੁਣ ਆਪਾਂ ਨੂੰ ਹਿੰਮਤ ਕਰਕੇ ਗੱਲ ਤਾਂ ਕਰਨੀ ਪੈਣੀ ਹੈ। ਜੇ ਐਵੇਂ ਹੱਥ ਦੇ ਹੱਥ ਧਰ ਕੇ ਬੈਠੇ ਰਹਾਂਗੇ ਨਾ, ਫੇਰ ਕੋਈ ਹੱਲ ਨਹੀਂ ਹੋਣਾ। ਫਿਰ ਤਾਂ ਤੇਰੇ ਘਰਦਿਆਂ ਨੇ ਤੇਰੇ ਲਈ ਮੁੰਡਾ ਹੀ ਵੇਖ ਲੈਣਾ ਹੁਣ।
ਕੋਈ ਨਹੀਂ, ਮੈਂ ਗੱਲ ਕਰੂੰਗੀ, ਮੈਂ ਭਾਬੀ ਨਾਲ ਗੱਲ ਕਰੂੰਗੀ, ਭਾਬੀ ਦੱਸ ਦੂਗੀ ਬਾਈ ਨੂੰ ਆਪੇ ਸਾਰਾ ਕੁਝ। ਜੇ ਮੰਨ ਗਏ ਤਾਂ ਬਾਹਲੀ ਸੋਹਣੀ ਗੱਲ ਆ।
ਫੇਰ ਤਾਂ ਕਿਸੇ ਗੱਲ ਦੀ ਟੈਨਸ਼ਨ ਹੀ ਨਹੀਂ ਰਹਿਣੀ ਜੇ ਮੰਨ ਗਏ ਤਾਂ।
ਕਾਫੀ ਟਾਈਮ ਹੋ ਗਿਆ, ਚੱਲੀਏ ਆਪਾਂ?
ਚੱਲ।
ਬਾਕੀ ਤੁਸੀਂ ਬਾਹਲੀ ਟੈਨਸ਼ਨ ਨਾ ਲਓ, ਸਾਰਾ ਕੁਝ ਠੀਕ ਹੋ ਜਾਊਗਾ।
ਠੀਕ ਹੈ।
ਕਾਹਨੂੰ ਜਿੱਦ ਫੜੀ ਆ ਤੁਸੀਂ? ਤੁਹਾਨੂੰ ਪਤਾ ਨਾ ਮੈਂ ਘਰੇ ਆ, ਜੇ ਭਾਬੀ ਨੇ ਦੇਖ ਲਿਆ ਨਾ ਤਾਂ ਹੋਰ ਪੰਗਾ ਪੈ ਜਾਊਗਾ। ਤੁਸੀਂ ਗੱਲ ਹੀ ਕਰਨੀ ਆ, ਆਪਾਂ ਚੈਟ ਤੇ ਕਰ ਲੈਂਦੇ ਆ। ਦੇਖੀ ਮੰਨ ਜਾਓ ਨਾ, ਐਂ ਕਾਹਤੋਂ ਕਰਦੇ ਹੋ? ਠੀਕ ਹੈ, ਚੈਟ ਤੇ ਕਰ ਲੈਂਦੇ ਆ ਗੱਲ। ਕਿੰਨਾ ਜਿੱਦੀ ਆ ਇਹ, ਮਸਾਂ ਮਨਾਉਣਾ ਪੈਂਦਾ।
ਸੰਦੀਪ,
ਹਾਂ ਭਾਬੀ।
ਸਾਰਾ ਦਿਨ ਨਾ ਛੱਤਰੀਏ ਤੇ ਉਂਗਲਾਂ ਹੀ ਮਾਰਦੀ ਰਹਿੰਦੀ ਆ, ਕੋਈ ਕੰਮ ਕੁੰਮ ਕਰਾ ਦਿਆ ਕਰ।
ਭਾਬੀ ਦੇਖੀ, ਮੈਂ ਹੁਣੇ ਤਾਂ ਫੋਨ ਚੱਕਿਆ ਸੀਗਾ, ਪਹਿਲਾਂ ਮੈਂ ਆਪਦਾ ਕਾਲਜ ਦਾ ਕੰਮ ਕਰੀ ਜਾਂਦੀ ਸੀਗੀ।
ਚੱਲ ਕੋਈ ਨਹੀਂ, ਐਂ ਕਰ, ਛੱਤ ਤੋਂ ਨਾ ਕੱਪੜੇ ਲਾ ਲਿਆ, ਸੁੱਕ ਗਏ ਹੋਣਗੇ, ਕਲਰ ਫਿੱਟ ਹੀ ਹੋਊਗਾ ਉਹਨਾਂ ਦਾ। ਜਾ।
ਕੋਈ ਨੀ ਭਾਬੀ, ਮੈਂ ਲਾ ਲਿਆਉਣੀ ਆ।
ਹੁਣ ਇੱਥੇ ਹੀ ਨਾ ਬੈਠੀ ਰਹੀ, ਵਗ ਜੀ, ਮੈਨੂੰ ਹੋਰ ਬਹੁਤ ਕੰਮ ਆ। ਨਾਲੇ ਨਾ ਆਪ ਹੀ ਦੇਖ ਲਿਆ ਕਰ ਕੰਮ ਕਰ, ਮਾੜਾ ਮੋਟਾ ਹੱਥ ਵਟਾ ਦਿਆ ਕਰ ਮੇਰੇ ਨਾਲ।
ਭਾਬੀ ਐਂ ਕਾਹਤੋਂ ਕਰਦੀ ਆ, ਮੈਂ ਲਾ ਲਿਆਉਣੇ ਆ ਕੱਪੜੇ, ਕੋਈ ਨਹੀਂ।
ਚੱਲ ਠੀਕ ਆ।
ਸ਼ੁਕਰ ਆ ਭਾਬੀ ਨੂੰ ਕੁਛ ਨਹੀਂ ਪਤਾ ਲੱਗਿਆ, ਕੱਪੜੇ ਤਾਂ ਬਾਅਦ ਚ ਵੀ ਲਾ ਲਵਾਂਗੀ।
ਸੰਦੀਪ,
ਹਾਂ ਭਾਬੀ।
ਕਿੰਨਾ ਟਾਈਮ ਹੋ ਗਿਆ ਮੈਂ ਤੈਨੂੰ ਕਹਿ ਕੇ ਗਈ ਸੀ ਕੱਪੜੇ ਲਾ ਲਿਆ, ਗਈ ਨਹੀਂ ਹਨਾ ਹਜੇ ਤੱਕ?
ਹਾਏ ਭਾਬੀ, ਮੈਂ ਤਾਂ ਭੁੱਲ ਹੀ ਗਈ ਸੀ। ਅਹ ਮੈਂ ਨਾ ਹੁਣੇ ਲਾ ਕੇ ਲਿਆਉਣੀ ਕੱਪੜੇ।
ਲਾ ਲਿਆ।
ਦੇਖਾ ਤਾਂ ਸਹੀ ਕਰਦੀ ਕੀ ਇਹ ਹੈਂ? ਪ੍ਰਗਟ ਨਾਲ ਗੱਲ ਕਰਦੀ ਆ ਸੰਦੀਪ। ਮੈਨੂੰ ਤਾਂ ਨਾ ਇਹ ਕੁੜੀ ਜੀ ਤੇ ਪਹਿਲਾਂ ਹੀ ਸ਼ੱਕ ਸੀਗਾ ਵੀ ਕੋਈ ਤਾਂ ਗੱਲ ਹੈਗੀ ਆ। ਸਾਰਾ ਦਿਨ ਥੋੜੀ ਫੋਨ ਤੇ ਪੜ੍ਹਾਈਆਂ ਹੁੰਦੀਆਂ, ਜਦੋਂ ਦੇਖੋ ਭਾਬੀ ਮੈਂ ਤਾਂ ਪੜ੍ਹਦੀ ਸੀ, ਇਹੀ ਬਹਾਨਾ ਮਾਰਦੀ ਰਹਿੰਦੀ ਆ। ਜੀ ਤਾਂ ਕਰਦਾ ਦੋ ਤਿੰਨ ਥੱਪੜ ਲਾਵਾਂ ਇਹਦੇ, ਪਰ ਨਹੀਂ, ਕੋਈ ਤਮਾਸ਼ਾ ਨਹੀਂ ਖੜਾ ਕਰਨਾ। ਇਹਦੇ ਵੀਰੇ ਨਾਲ ਗੱਲ ਕਰੂੰਗੀ, ਪਰ ਜੇ ਮੈਂ ਉਹਨੂੰ ਦੱਸਿਆ ਉਹਨੇ ਕਿਹੜਾ ਯਕੀਨ ਕਰਨਾ, ਉਲਟਾ ਮੈਨੂੰ ਹੀ ਬੋਲੂਗਾ, ਕਹੂਗਾ ਮੇਰੀ ਭੈਣ ਤੇ ਇਹੋ ਜਿਹੇ ਇਲਜ਼ਾਮ ਲਾਉਣੀ ਆ ਤੂੰ। ਚੱਲ ਕੋਈ ਨਹੀਂ, ਸੋਚਦੀ ਆ ਕੁਛ ਇਹਦੇ ਬਾਰੇ। ਨਾਲੇ ਆ ਪ੍ਰਗਟ ਨੂੰ ਭੋਰਾ ਸ਼ਰਮ ਨਹੀਂ ਆਉਂਦੀ ਵੀ ਪਿੰਡ ਦੀ ਕੁੜੀ ਨਾਲ ਗੱਲ ਕਰਦੇ ਹੁੰਦੇ ਆ। ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗੱਲ ਕਰਦੀ ਨੂੰ। ਜਾਂ ਸਾਰੀ ਚੈਟ ਪੜ੍ਹਨ ਲੱਗ ਗਈ ਨਾ ਜੇ, ਟਾਈਮ ਲੱਗ ਜੂਗਾ। ਚੱਲ ਕੋਈ ਨਹੀਂ, ਕਿ ਨਾ ਇੱਥੇ ਹੀ ਰੱਖ ਦਿੰਦੀ ਹਾਂ।
ਲੈ ਭਾਬੀ, ਤਾਰ ਲਏ ਸਾਰੇ ਕੱਪੜੇ। ਤੂੰ ਤਾਂ ਨਾ ਐਵੇਂ ਹੀ ਕਰੀ ਗਈ ਕਿ ਰੰਗ ਚਿੱਟ ਜੂਗਾ। ਦੇਖੀ, ਤੇਰੀ ਚੁੰਨੀ ਵੀ ਉਵੇਂ ਹੀ ਪਈ ਆ। ਕੀ ਸੋਚੀ ਜਾਂਦੀ ਆ ਭਾਬੀ ਤੂੰ?
ਸੰਦੀਪ, ਇਹਨੂੰ ਰੱਖ।
ਕੀ ਹੋ ਗਿਆ ਭਾਬੀ?
ਮੇਰੀ ਗੱਲ ਸੁਣ, ਆ ਕੌਣ ਆ?
ਅ- ਇਹ ਤਾਂ ਭਾਬੀ ਮੇਰੀ ਸਹੇਲੀ ਹੈਗੀ।
ਉਰਾ ਫੜਾ ਦੇ ਫੋਨ, ਮੈਨੂੰ ਪਤਾ ਹੀ ਆ ਤੇਰੀ ਕਿਹੜੀ ਸਹੇਲੀ ਆ।
ਨਹੀਂ ਭਾਬੀ, ਮ- ਮੇਰੀ ਸਹੇਲੀ ਹੈਗੀ, ਉਹਦੇ ਨਾਲ ਹੀ ਮੈਂ ਚੈਟ ਕਰੀ ਜਾਂਦੀ ਸੀਗੀ।
ਸੰਦੀਪ, ਤੂੰ ਨਾ ਮੈਨੂੰ ਪਾਗਲ ਨਾ ਬਣਾ, ਇਹ ਕੋਈ ਸਹੇਲੀ ਨਹੀਂ ਹੈਗੀ। ਦੇਖ ਇੱਧਰ, ਪ੍ਰਗਟ ਆ ਇਹ, ਮੈਂ ਜਾਣਦੀ ਨਹੀਂ ਇਹਨੂੰ, ਆਪਣੇ ਪਿੰਡ ਦਾ ਹੀ ਆ। ਸੰਦੀਪ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਤੇ ਕਿੰਨਾ ਯਕੀਨ ਕਰਕੇ ਤੈਨੂੰ ਪੜ੍ਹਾਉਣੇ ਆ, ਕਾਲਜ ਲਾਇਆ ਤੈਨੂੰ।
ਭਾਬੀ, ਮੈਂ ਤੈਨੂੰ ਦੱਸਣਾ ਹੀ ਸੀਗਾ ਪਰ।
ਕੀ ਦੱਸਣਾ ਸੀ? ਵੀ ਆ ਪਿੰਡ ਦੇ ਮੁੰਡੇ ਨਾਲ ਗੱਲ ਕਰਦੀ ਆ ਤੂੰ?
ਭਾਬੀ, ਮੈਂ ਨਾ ਦੱਸਣਾ ਹੀ ਸੀਗਾ ਤੁਹਾਨੂੰ। ਇਹ ਤਾਂ ਬਸ ਨਾ ਆਪਣੇ ਪਿੰਡ ਦਾ ਹੀ ਆ, ਮੈਂ ਤਾਂ ਕਰਕੇ ਨਹੀਂ ਦੱਸਿਆ, ਡਰ ਲੱਗਦਾ ਸੀਗਾ। ਇੱਕ ਤੁਹਾਨੂੰ ਵੀਰੇ ਦੇ ਸੁਭਾਅ ਦਾ ਪਤਾ ਹੀ ਹੈਗਾ।
ਨਾ ਜੇ ਤੇਰੇ ਵੀਰੇ ਦੇ ਸੁਭਾਅ ਦਾ ਪਤਾ ਸੀ ਤਾਂ ਹੀ ਆ ਕੁਛ ਕਰਦੀ ਫਿਰਦੀ ਆ। ਬੋਲ ਹੁਣ ਕੁਛ। ਸੰਦੀਪ, ਆਪਦੀਆਂ ਨਾ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਫਿਰ ਤੈਨੂੰ ਪਤਾ ਹੀ ਆ ਕੀ ਹੋਊਗਾ ਤੇਰੇ ਨਾਲ ਜੇ ਤੇਰੇ ਵੀਰੇ ਨੂੰ ਦੱਸਤਾ।
ਭਾਬੀ ਦੇਖੀ, ਤੂੰ ਵੀ ਜਾਣਦੀ ਆ ਨਾ, ਵਧੀਆ ਮੁੰਡਾ ਗਾ ਉਹ- ਬਸ ਤਾਂ ਹੀ ਕਰਕੇ।
ਨਾ ਕੀ ਵਧੀਆ ਮੁੰਡਾ ਗਾ? ਪਿੰਡ ਦੇ ਮੁੰਡੇ ਨਾ ਭਰਾ ਹੁੰਦੇ ਆ ਸਾਰੇ। ਕੋਈ ਸ਼ਰਮ ਹੀ ਨਹੀਂ ਹੈਗੀ, ਹਜੇ ਮੇਰੇ ਮੂਹਰੇ ਦੇਖ ਕਿਵੇਂ ਬੋਲਦੀ ਆ, ਵਧੀਆ ਮੁੰਡਾ ਗਾ।
ਭਾਬੀ, ਅਮ, ਤੂੰ ਨਾ ਵੀਰੇ ਕੋਲ ਨਾ ਗੱਲ ਕਰੀ ਚੰਗਾ, ਤੈਨੂੰ ਬਾਈ ਦਾ ਪਤਾ ਹੀ ਹੈਗਾ।
ਸੰਦੀਪ। ਅੱਛਾ, ਹੁਣ ਬੜਾ ਡਰ ਲੱਗਦਾ ਨਾ? ਪਹਿਲਾਂ ਨਹੀਂ ਤੈਨੂੰ ਡਰ ਲੱਗਿਆ ਜਦੋਂ ਗੱਲਾਂ ਮਾਰਦੀ ਸੀ ਉਹਦੇ ਨਾਲ? ਕਿਦੋਂ ਕੁ ਦੀ ਗੱਲ ਕਰਦੀ ਆ ਤੂੰ ਉਹਦੇ ਨਾਲ?
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਨਾ, ਤੂੰ ਇੱਕ ਵਾਰੀ ਵੀ ਇਹ ਨਹੀਂ ਸੋਚਿਆ ਵੀ ਕਦੇ ਨਾ ਕਦੇ ਤਾਂ ਪਤਾ ਲੱਗੂਗਾ ਹੀ ਘਰੇ। ਜੋ ਮਰਜ਼ੀ ਹੋ ਜੇ ਸੰਦੀਪ, ਇਹ ਗੱਲ ਤਾਂ ਮੈਂ ਤੇਰੇ ਵੀਰੇ ਨੂੰ ਜ਼ਰੂਰ ਦੱਸੂਗੀ।
ਭਾਬੀ ਬਣ ਕੇ ਦੇਖੀ, ਤੁਹਾਨੂੰ ਵੀਰੇ ਦਾ ਪਤਾ ਨਾ, ਪਲੀਜ਼ ਨਾ ਦੱਸੀ। ਦੇਖੀ, ਵੀਰਾ ਤਾਂ ਨਾ ਮੈਨੂੰ ਜਿਉਂਦੇ ਜੀ ਮਾਰ ਦੂਗਾ। ਦੇਖੀ, ਨਾਲੇ ਕੀ ਪਤਾ ਉਹ ਕਿਹਦੇ ਨਾਲ ਮੇਰਾ ਵਿਆਹ ਕਰੂਗਾ। ਦੇਖੀ ਭਾਬੀ ਬਣ ਕੇ, ਮੇਰੇ ਤੋਂ ਨਾ ਕੋਈ, ਮੈਂ ਮੈਂ ਨਹੀਂ ਗੱਲ ਕਰਦੀ, ਮੈਂ ਕੋਈ ਗਲਤ ਨਹੀਂ ਕਰਦੀ, ਪਰ ਨਾ ਤੂੰ ਬਸ ਵੀਰੇ ਕੋਲ ਨਾ ਗੱਲ ਕਰੀ।
ਮੇਰੀ ਗੱਲ ਸੁਣ, ਆ ਜਿਹੜਾ ਤੂੰ ਲੱਭਿਆ ਨਾ, ਇਹਦੇ ਨਾਲੋਂ ਤਾਂ ਵਧੀਆ ਹੀ ਭਾਲ ਕੇ ਦੇਊਗਾ ਉਹ। ਨਾਲੇ ਕੋਈ ਵੀ ਭੈਣ ਭਰਾ ਨਾ ਆਪਦੇ ਭੈਣ ਭਾਈ ਦਾ ਮਾੜਾ ਨਹੀਂ ਕਰਦਾ ਹੁੰਦਾ। ਕਿਹੋ ਜਿਹਾ ਲੱਭ ਕੇ ਦਊਗਾ, ਉਹਦੇ ਤਾਂ ਯਕੀਨ ਨਹੀਂ ਤਾਂ ਖੁਦ ਤੇ ਆ ਜਿਹੜਾ ਤੂੰ ਆਪ ਲੱਭਿਆ ਇਹਤੇ ਯਕੀਨ ਆ। ਤੈਨੂੰ ਕੀ ਲੱਗਦਾ ਤੇਰੇ ਨਾਲ ਵਿਆਹ ਕਰਾਊਗਾ ਇਹ? ਨਾਲੇ ਪਿੰਡ 'ਚ ਵਿਆਹ ਹੁੰਦੇ ਦੇਖਿਆ ਕਦੇ?
ਭਾਬੀ ਦੇਖ, ਤੂੰ ਨਾ ਦੱਸੀ ਨਾ ਵੀਰੇ ਨੂੰ। ਭਾਬੀ ਨਹੀਂ ਹੈਗੀ ਮੇਰੀ।
ਚੱਲ ਠੀਕ ਆ, ਮੇਰੀ ਗੱਲ ਸੁਣ, ਇੱਕ ਸ਼ਰਤ ਆ ਮੇਰੀ, ਨਹੀਂ ਦੱਸਦੀ ਤੇਰੇ ਵੀਰੇ ਨੂੰ। ਅੱਜ ਤੋਂ ਬਾਅਦ ਨਾ ਗੱਲ ਨਹੀਂ ਕਰਨੀ ਇਹਦੇ ਨਾਲ, ਨੰਬਰ ਬਲੌਕ 'ਚ ਪਾ ਇਹਦਾ, ਫੜ ਕਰ ਬਲੌਕ। ਬਸ ਅੱਜ ਤੋਂ ਬਾਅਦ ਇਹਦੇ ਨਾਲ ਕੋਈ ਗੱਲ ਨਹੀਂ ਕਰਨੀ ਤੇ ਨਾ ਹੀ ਹੁਣ ਤੂੰ ਕਾਲਜ ਜਾਣਾ।
ਭਾਬੀ ਦੇਖੀ, ਮੇਰੀ ਪੜ੍ਹਾਈ, ਮੈਂ ਹੁਣ ਤਾਂ ਬਲੌਕ ਕਰਤਾ ਨਾ, ਮੈਂ ਨਹੀਂ ਗੱਲ ਕਰਦੀ। ਤੂੰ ਦੇਖੀ ਆਏਗਾ ਤਾਂ ਕਰਦੀ ਆਂਗੀ, ਮੇਰੀ ਪੜ੍ਹਾਈ ਖਰਾਬ ਹੋ ਜੂਗੀ।
ਨਾ ਬਲੌਕ ਕਰਤਾ ਮੰਨਦੀ ਆ ਮੈਂ, ਕੋਈ ਏਡੀ ਕਮਲੀ ਥੋੜੀ ਆ। ਜਦੋਂ ਕਾਲਜ ਜਾਏਂਗੀ, ਆਉਂਦੀ ਜਾਂਦੀ ਤਾਂ ਮਿਲਦੀ ਰਹੇਂਗੀ ਉਹਨੂੰ। ਤੂੰ ਕਿਤੇ ਨਹੀਂ ਜਾਣਾ ਤੇ ਇਹ ਗੱਲ ਤੂੰ ਆਪਦੇ ਵੀਰੇ ਨੂੰ ਖੁਦ ਕਹੇਂਗੀ ਕਿ ਵੀਰੇ ਮੈਂ ਨਹੀਂ ਪੜ੍ਹਨਾ।
ਭਾਬੀ ਮੈਂ ਨਹੀਂ ਗੱਲ ਕਰਦੀ, ਤੂੰ ਆਏਗਾ ਤਾਂ ਕਰਦੀ ਆ। ਦੇਖੀ ਭਾਬੀ, ਮੇਰੀ ਪੜ੍ਹਾਈ ਖਰਾਬ ਹੋ ਜੂਗੀ।
ਚੱਲ ਠੀਕ ਆ, ਜੇ ਤੂੰ ਆਪਦੀ ਹਿੰਡ ਨਹੀਂ ਨਾ ਛੱਡਣੀ ਫਿਰ ਮੈਂ ਤੇਰੇ ਵੀਰੇ ਨੂੰ ਦੱਸੂਗੀ।
ਚ ਚੰਗਾ ਭਾਬੀ, ਮੈਂ ਨਹੀਂ ਜਾਂਦੀ ਕਾਲਜ, ਪਰ ਤੂੰ ਨਾ ਬਸ ਵੀਰੇ ਕੋਲ ਨਾ ਗੱਲ ਕਰੀ।
ਹਾਂ, ਹਜੇ ਤਾਂ ਮੇਰੀ ਗੱਲ ਸੁਣ ਲਾ, ਹਜੇ ਤਾਂ ਤੇਰਾ ਕਾਲਜ ਜਾਣਾ ਹੀ ਬੰਦ ਕਰਿਆ, ਇੰਨਾ ਸ਼ੁਕਰ ਮੰਨਾ ਫੋਨ 'ਚ ਨਹੀਂ ਫੜਿਆ।
ਮੈਂ ਕਿਤੇ ਨਹੀਂ ਆਉਂਦੀ।
ਉਹ ਤਾਂ ਮੈਨੂੰ ਆਏਂ ਆ ਵੀ ਤੇਰਾ ਵੀਰਾ ਕਹੂਗਾ ਮੇਰੀ ਭੈਣ ਤੋਂ ਫੋਨ ਕਿਉਂ ਫੜਿਆ। ਬਾਕੀ ਹੌਲੀ ਹੌਲੀ ਜਿਵੇਂ ਮੈਨੂੰ ਪਤਾ ਲੱਗ ਗਿਆ ਨਾ, ਉਹਨੂੰ ਵੀ ਪਤਾ ਲੱਗ ਹੀ ਜਾਊਗਾ। ਕੋਈ ਲੋੜ ਨਹੀਂ ਕਿਤੇ ਜਾਣ ਦੀ, ਤਾਂ ਸਾਰਾ ਕੰਮ ਕਰਾਇਆ ਕਰ ਮੇਰੇ ਨਾਲ, ਬਹੁਤ ਐਸ਼ ਲੈ ਲਈ ਹੁਣ ਤੂੰ।
ਚੰਗਾ ਭਾਬੀ।
ਨਾਲੇ ਆ ਦਿਨੇ ਮੇਰੇ ਕੋਲੇ ਰਹਿਣ ਦਿਆ ਕਰ, ਮੈਨੂੰ ਨਹੀਂ ਯਕੀਨ ਹੈਗਾ ਤੇਰੇ ਤੇ। ਕੰਮ ਕਰ ਲਾ ਉੱਠ ਕੇ ਕੋਈ, ਹੁਣ ਇੱਥੇ ਨਾ ਬੈਠੀ ਰਹਿ ਮੂੰਹ ਲਮਕਾ ਕੇ।
ਹਾਂਜੀ, ਮੈਂ ਤਾਂ ਲੋਕ ਲਾਉਣੇ ਭੁੱਲ ਗਈ ਭਾਬੀ ਨੂੰ। ਜੇ ਵੀਰੇ ਕੋਲ ਗੱਲ ਕਰਤੀ ਤਾਂ ਪਤਾ ਨਹੀਂ ਬਾਈ ਕੀ ਕਰੂਗਾ। ਹੁਣ ਮੈਂ ਪ੍ਰਗਟ ਨਾਲ ਕਿਵੇਂ ਗੱਲ ਕਰਾਂ, ਉਹਨੂੰ ਕਿਵੇਂ ਦੱਸਾਂ? ਮੈਂ ਐਂ ਕਰਦੀ ਹਾਂ, ਭਾਬੀ ਨੂੰ ਕਿਹੜਾ ਪਤਾ ਲੱਗੂਗਾ। ਇੱਕ ਵਾਰੀ ਜਾ ਕੇ ਮੈਂ ਪ੍ਰਗਟ ਨੂੰ ਮਿਲਦੀ ਹਾਂ।
ਮੇਰੀ ਗੱਲ ਸੁਣਿਓ, ਸਾਰਾ ਦਿਨ ਨਾ ਫੋਨ ਤੇ ਹੀ ਲੱਗੇ ਰਿਹਾ ਕਰੋ, ਕੋਈ ਗੱਲ ਵੀ ਸੁਣ ਲਿਆ ਕਰੋ ਧਿਆਨ ਨਾਲ।
ਓਏ ਫੋਨ ਚਲਾਇਆ ਸੀਗਾ, ਖੇਤੋਂ ਆ ਕੇ ਵਿਹਲਾ ਬੈਠਾ ਸੀਗਾ, ਮੈਂ ਕਿਹਾ ਫੋਨ ਚਲਾ ਲਈ ਦੋ ਮਿੰਟ।
ਅੱਛਾ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਸੰਦੀਪ ਨੂੰ ਕਦੋਂ ਮਰਜ਼ੀ ਬੁਲਾ ਲਓ, ਗੱਲ ਨੂੰ ਇਗਨੋਰ ਕਰਕੇ ਚਲ ਜਾਂਦੀ ਹੈ, ਜਮਾਂ ਹੀ ਨਹੀਂ ਗੱਲ ਸੁਣਦੀ।
ਬੋਲ। ਕੀ ਕਹਿਨੀ ਹੈ ਤੂੰ?
ਲੈ ਅਖੇ ਕੀ ਕਹਿਣੀ ਆ ਤੂੰ, ਮੈਂ ਤੁਹਾਨੂੰ ਸੰਦੀਪ ਬਾਰੇ ਦੱਸਦੀ ਆ। ਮੈਂ ਬੁਲਾਇਆ ਸੀਗਾ ਉਹਨੂੰ, ਕੋਈ ਕੰਮ ਕਹਿੰਦੀ ਸੀਗੀ, ਮੇਰੀ ਗੱਲ ਹੀ ਨਹੀਂ ਸੁਣੀ, ਸਾਰਾ ਦਿਨ ਫੋਨ 'ਚ ਹੀ ਲੱਗੀ ਰਹਿੰਦੀ ਆ।
ਯਾਰ ਇੱਕ ਗੱਲ ਹੋਰ ਆ, ਮੈਂ ਵੀ ਦੇਖਿਆ ਹੁਣ ਪਹਿਲਾਂ ਹੁਣ ਬਦਲੀ ਬਦਲੀ ਜਿਹੀ ਲੱਗਦੀ ਆ ਉਹ।
ਬਦਲੀ ਤਾਂ ਹੈਗੀ ਆ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਉਹਨੂੰ ਹੋਇਆ ਕੀ ਆ।
ਪਹਿਲਾਂ ਤਾਂ ਮੰਨ ਕੇ ਚੱਲ ਵਧੀਆ ਰਹਿੰਦੀ, ਹੱਸਦੀ ਖੇਡਦੀ, ਹੁਣ ਸਹਿਮੀ ਸਹਿਮੀ ਜਿਹੀ ਬੜਾ ਰਹਿੰਦੀ ਹੈ।
ਹਾਂ, ਮੈਨੂੰ ਵੀ ਲੱਗਿਆ। ਮੈਂ ਨਾ ਤੁਹਾਨੂੰ ਐਂ ਕਹਿਣੀ ਆ, ਨਾਲੇ ਜਿਹੜੀਆਂ ਕੁੜੀਆਂ ਨਾਲ ਉਹ ਰਹਿੰਦੀ ਆ ਨਾ, ਉਹ ਕੁੜੀਆਂ ਸਹੀ ਨਹੀਂ ਹੈਗੀਆਂ ਤੇ ਬਹੁਤ ਪੜ੍ਹਦੀ ਹੋਣਾ, ਹਟਾ ਲਓ ਨਾ ਉਹਨੂੰ।
ਇਹ ਗੱਲ ਤਾਂ ਤੇਰੀ ਸਹੀ ਹੈ, ਸੰਗ ਸਾਥ ਤਾਂ ਮਾੜਾ ਗਲਤ ਗੱਲ ਹੀ ਹੈ। ਚੰਗੇ ਜਵਾਕ ਦਾ ਸੰਗ ਸਾਥ ਹੁੰਦਾ, ਜਵਾਕ ਚੰਗਾ ਬਣਦਾ ਗਾ।
ਸਹੀ ਗੱਲ ਆ। ਮੈਂ ਕਹਿਣੀ ਆ ਉਹਦਾ ਨਾ ਆਪਾਂ ਵਿਆਹ ਕਰ ਦਿੰਨੇ ਆ, ਨਾਲੇ ਕਿੱਡੀ ਉਮਰ ਹੋ ਗਈ ਹੁਣ ਉਹਦੀ, ਕਿੰਨਾ ਕੁ ਟਾਈਮ ਬਿਠਾਈ ਰੱਖਾਂਗੇ? ਪੜ੍ਹਾ ਕੇ ਕਿਹੜਾ ਕੋਈ ਨੌਕਰੀ ਮਿਲ ਜੂਗੀ ਉਹਨੂੰ, ਅੱਜ ਕੱਲ੍ਹ ਨਹੀਂ ਨੌਕਰੀਆਂ ਮਿਲਦੀਆਂ।
ਵਿਆਹ ਯਾਰ, ਵਿਆਹ ਕਿਹੜਾ ਚੰਗੇ ਮੁੰਡੇ ਧਰੇ ਪਏ ਨੇ, ਪਤਾ ਕਿੰਨੇ ਔਖੇ ਮਿਲਦੇ। ਕੋਈ ਨਾ ਦੇਖਾਂਗੇ, ਜੇ ਕੋਈ ਚੰਗਾ ਮੁੰਡਾ ਮਿਲੇ ਤਾਂ ਉਸ ਹਿਸਾਬ ਨਾਲ ਦੇਖ ਕੇ ਕਰ ਦਿਆਂਗੇ।
ਲੈ ਚੰਗੇ ਮੁੰਡੇ ਕਿਉਂ ਨਹੀਂ ਮਿਲਦੇ, ਇਹ ਤਾਂ ਆਪਦੇ ਸਾਰੇ ਆ, ਜੇ ਆਪਾਂ ਚੰਗਾ ਮੁੰਡਾ ਲੱਭਾਂਗੇ ਤਾਂ ਮਿਲ ਜੂਗਾ। ਆਪਾਂ ਤਾਂ ਕਦੇ ਗੱਲ ਹੀ ਨਹੀਂ ਛੇੜੀ ਉਹਦੇ ਵਿਆਹ ਦੀ, ਤੁਸੀਂ ਤਾਂ ਜਮੇ ਹੀ ਨਹੀਂ ਸੋਚਦੇ ਵੀ ਉਹਨੂੰ ਵਿਆਹ ਦੀਏ ਹੁਣ।
ਉਹ ਸੋਚ ਤਾਂ ਹੈਗੀ ਐ, ਐ ਹੁਣ ਊਈਂ ਤਾਂ ਨਹੀਂ ਡੋਬਣੀ ਕੁੜੀ,
ਡੋਬਣ ਨੂੰ ਕੌਣ ਕਹਿੰਦਾ।
ਇੰਨੀ ਪੜ੍ਹੀ ਲਿਖੀ ਐ।
ਸਾਡੀ ਗਾਹਾਂ ਰਿਸ਼ਤੇਦਾਰੀਆਂ 'ਚ ਨਾ ਅਹ ਮੇਰੀ ਭੂਆ ਇੱਕ, ਚਲੋ ਮੈਂ ਤੁਹਾਨੂੰ ਸਿੱਧੀ ਗੱਲ ਦੱਸਦੀ ਆ, ਮੇਰੀ ਨਾ ਭੂਆ ਉਹ ਰਿਸ਼ਤੇ ਕਰਵਾਉਂਦੀ ਆ ਤੇ ਬਹੁਤ ਵਧੀਆ ਰਿਸ਼ਤੇ ਕਰਵਾਉਂਦੀ ਆ, ਕਿੰਨੇ ਰਿਸ਼ਤੇ ਕਰਾਤੇ ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਦੇਖ ਲਾ ਫਿਰ ਜੇ ਵਧੀਆ ਕਰਵਾਉਂਦੇ ਆ ਤਾਂ।
ਹਾਂ ਵਧੀਆ ਹੀ ਕਰਵਾਉਣਗੇ, ਮੈਂ ਨਾ ਉਹਨਾਂ ਨਾਲ ਗੱਲ ਕਰੂੰਗੀ।
ਤੂੰ ਗੱਲ ਕਰਕੇ ਦੇਖ ਲਾ, ਜੇ ਅੱਗੇ ਗੱਲ ਵਧੀ ਤਾਂ ਆਪਾਂ ਦੇਖ ਆਵਾਂਗੇ ਜਾ ਕੇ।
ਹਾਂ, ਮੈਂ ਸੋਚਿਆ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਾਂ ਵੀ ਹੁਣ ਵਿਆਹ ਕਰੋਗੇ ਤਾਂ ਸਹੀ ਉਹਦਾ।
ਕੋਈ ਨਾ, ਜੇ ਵਧੀਆ ਹੋਇਆ ਤਾਂ ਕਰ ਦਾਂਗੇ, ਇੱਕ ਦਿਨ ਤਾਂ ਇੱਕ ਕਰਨਾ ਹੀ ਹੈ।
ਹਾਂ ਇਹ ਤਾਂ ਹੈਗਾ ਗਾ। ਚੱਲ ਕੋਈ ਨਹੀਂ, ਹੋਰ ਤੁਹਾਨੂੰ ਲਿਆ ਕੇ ਦੇਵਾਂ ਕੁਛ? ਰੋਟੀ ਰੂਟੀ ਖਾ ਲਈ ਤੁਸੀਂ?
ਨਾ ਨਾ, ਬਸ ਓਕੇ ਆ ਬਸ, ਰੋਟੀ ਠਹਿਰ ਕੇ ਖਾਊਂਗਾ ਮੈਂ।
ਠੀਕ ਆ।
ਫਿਰ ਗੱਲ ਤਾਂ ਵੀਰਪਾਲ ਦੀ ਵੀ ਸਹੀ ਹੈ। ਸੰਦੀਪ ਪਹਿਲਾਂ ਤਾਂ ਹੋਰੂ ਰਹਿੰਦੀ ਸੀ, ਹੁਣ ਤਾਂ ਸਹਿਮੀ ਸਹਿਮੀ ਜਿਹੀ ਰਹਿੰਦੀ ਹੈ, ਹੱਸਦੀ ਖੇਡਦੀ ਵੀ ਨਹੀਂ। ਚੱਲ ਦੇਖਦੇ ਹਾਂ।
ਮੇਰੀ ਗੱਲ ਸੁਣ ਵੇ ਮੁੰਡਿਆ।
ਹਾਂ ਮਾਂ।
ਮੈਂ ਐਂ ਆਦੀ, ਜਿਹੜੇ ਕੰਮ ਤੂੰ ਕਰਦਾ ਨਾ ਪੁੱਤ, ਉਸ ਗੱਲਾਂ ਤੋਂ ਬਾਜ਼ ਆ ਜਾ। ਇਹ ਕੋਈ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਦੇਖ ਮਾਂ, ਇੱਕੋ ਗੱਲ ਨੂੰ ਵਾਰੀ-ਵਾਰੀ ਕਰਨ ਦਾ ਕੀ ਫਾਇਦਾ ਹੁੰਦਾ ਹੈਗਾ, ਜਦੋਂ ਤੈਨੂੰ ਪਤਾ ਹੈ ਵੀ ਮੈਂ ਤਾਂ ਇੱਕੋ ਲਈ ਜਾਣਾ ਹੈਗਾ, ਮੈਂ ਤਾਂ ਆਪਦੀ ਗੱਲ ਤੋਂ ਬਦਲਣ ਵਾਲਾ ਹੈ ਨਹੀਂ। ਤੂੰ ਇਸ ਗੱਲ ਨੂੰ ਸਮਝ ਜਾ। ਨਾਲੇ ਉਹ ਕੁੜੀ ਬਹੁਤ ਸਿਆਣੀ ਹੈਗੀ, ਉਹੋ ਜਿਹੀ ਕੁੜੀ ਤੈਨੂੰ ਫੇਰ ਨਹੀਂ ਮਿਲਣੀ ਦੁਬਾਰਾ।
ਵੀ ਮੈਂ ਆਦੀ ਆ ਵੀ ਤੂੰ ਐ ਵੀ ਸੋਚ ਪਿੰਡ ਦੀ ਐ ਉਹ।
ਉਹ ਅੱਜ ਕੱਲ੍ਹ ਮਾਂ ਕੌਣ ਦੇਖਦਾ ਇਹਨਾਂ ਚੀਜ਼ਾਂ ਨੂੰ? ਤੂੰ ਪਤਾ ਨਹੀਂ ਕਿਹੜੇ ਜ਼ਮਾਨੇ 'ਚ ਤੁਰੀ ਫਿਰਦੀ ਹੈਗੀ। ਅੱਜ ਕੱਲ੍ਹ ਸ਼ਹਿਰਾਂ ਵਾਲਿਆਂ ਦਾ ਸ਼ਹਿਰ 'ਚ ਹੋਈ ਜਾਂਦਾ ਤੇ ਤਾਂ ਨਾਲ ਨਾਲ ਵਾਲੇ ਘਰਾਂ 'ਚ ਹੋਈ ਜਾਂਦਾ ਯਾਰ, ਤੁਸੀਂ ਅਜੇ ਵੀ ਪਤਾ ਨਹੀਂ ਕਿਹੜੇ ਸਾਨੂੰ ਉੱਨੀ ਸੌ ਸੰਤਾਲੀ ਵੇਲੇ ਦੇ ਫਿਰਦੇ ਹੋ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਦੇਖ ਸਮਝਾਉਣਾ ਸੀ, ਪਰ ਤੇਰੇ ਨੀ ਖਾਨੇ 'ਚ ਗੱਲ ਵੜਦੀ, ਠੀਕ ਹੈ ਨਾ? ਫਿਰ ਮੇਰੀ ਵੀ ਗੱਲ ਸੁਣ ਲੈ, ਜਿਹੜਾ ਕੰਮ ਮੈਂ ਕਰਨਾ ਨਾ, ਫਿਰ ਮੈਨੂੰ ਰੋਕੀ ਨਾ। ਮੈਂ ਤਾਂ ਕਰਨਾ ਕੀ ਹੈ, ਫਿਰ ਮੇਰੀ ਵੀ ਗੱਲ ਸੁਣ ਲੈ, ਮੈਂ ਤਾਂ ਉਹਨਾਂ ਦੇ ਹੁਣ ਘਰੇ ਜਾਊਂਗੀ, ਘਰੇ ਜਾਊਂਗੀ, ਨਾਲੇ ਉਹਦੇ ਭਰਾ ਨੂੰ ਨਾਲੇ ਅਮ, ਭਰਜਾਈ ਨੂੰ ਦੱਸ ਕੇ ਆਊਂ ਵੀ ਤੁਹਾਡੀ ਕੁੜੀ ਦੇਖ ਲੈ ਕਿਹੜੇ ਕਾਲਜ ਜਾਂਦੀ ਹੈ, ਕੀ ਕੰਮ ਕਰਦੀ ਫਿਰਦੀ ਹੈ।
ਤੂੰ ਕੀ ਕਰਨਾ ਵਾ? ਲੈ ਹੁਣ ਉਹਦੇ ਘਰ ਦੇ ਕਿੱਥੋਂ ਆ ਗਏ ਵਿੱਚ? ਉਹਨਾਂ ਨੂੰ ਕੀ ਇਸ ਗੱਲ ਦਾ ਪਤਾ ਹੈਗਾ? ਐਵੇਂ ਜਾ ਕੇ ਵਾਧੂ ਦਾ ਕਲੇਸ਼ ਵਧਾਏਂਗੀ ਮਾਂ ਤੂੰ।
ਨਾ ਮੇਰੀ ਗੱਲ ਸੁਣ, ਤੂੰ ਇੰਨੇ ਕਲੇਸ਼ ਤੋਂ ਹੀ ਡਰਦਾ ਹੈ, ਤੂੰ ਇਹੋ ਜਿਹੇ ਕੰਮ ਕਰਦਾ ਕਾਹਤੋਂ ਹੈ? ਦਿਮਾਗ 'ਚ ਗੱਲ ਪੈਂਦੀ ਨੀ ਤੇਰੇ ਵੀ ਮੇਰੀ ਮਾਂ ਕਿ- ਚੰਗੇ ਨੂੰ ਸਮਝਾਉਣੀ ਆ ਮੈਂ ਤੈਨੂੰ।
ਉਹ ਚੰਗੇ ਨੂੰ ਮਾਂ ਫੇਰ ਵੀ ਕਿਤੇ ਨਾ ਕਿਤੇ ਤਾਂ ਵਿਆਹ ਕਰਾਉਣਾ ਹੀ ਹੈਗਾ, ਜੇ ਇੱਥੇ ਕਰਵਾ ਲੂੰ ਫੇਰ ਕੀ ਹੁੰਦਾ ਹੈਗਾ?
ਵੀ ਮੇਰੀ ਗੱਲ ਸੁਣ, ਰਿਸ਼ਤੇ ਤਾਂ ਇਦੋਂ ਵਧੀਆ ਵਧੀਆ ਆਉਣਗੇ।
ਮੈਨੂੰ ਮਾਂ ਵਧੀਆ ਦਾ ਨਹੀਂ ਹੈਗਾ, ਮੈਂ ਜਦੋਂ ਪਸੰਦ ਹੀ ਉਸ ਕੁੜੀ ਨੂੰ ਕਰ ਦਾਂਗਾ, ਮੈਂ ਵਧੀਆ ਰਿਸ਼ਤਿਆਂ ਤੋਂ ਕੀ ਕਰਾਉਣਾ ਹੈਗਾ?
ਫਿਰ ਮੇਰੀ ਵੀ ਸੁਣ ਲੈ, ਹੁਣ ਤਾਂ ਮੈਂ ਉਹਨਾਂ ਦੇ ਘਰੇ ਜਾ ਕੇ ਆਊਂ। ਜੇ ਤਾਂ ਹੁੰਦੀ ਨਾ ਉਹਦੀ ਮਾਂ, ਫੇਰ ਤਾਂ ਧੀ ਨੂੰ ਸਮਝਾਉਂਦੀ, ਭਰਜਾਈ ਐ, ਇਹ ਕੀ ਪਤਾ ਨੰਦ ਭਰਜਾਈ ਦੀ ਇੱਕੋ ਹੀ ਗੱਲ ਹੋਵੇ।
ਕਿਸੇ ਦੀ ਕੋਈ ਇੱਕੋ ਗੱਲ ਨਹੀਂ ਹੈਗੀ, ਨਾਲੇ ਨਾਲੇ ਉਹਦੇ ਘਰੇ ਤਾਂ ਇਸ ਗੱਲ ਦਾ ਪਤਾ ਵੀ ਨਹੀਂ, ਜੇ ਤੂੰ ਜਾਏਂਗੀ ਫੇਰ ਪਤਾ ਲੱਗੂਗਾ।
ਫਿਰ ਪਤਾ ਲੱਗੇ, ਮਾੜਾ ਮੋਟਾ ਭਾਈ ਨੂੰ ਵੀ ਪਤਾ ਲੱਗੇ।
ਦੇਖ ਮਾਂ, ਤੂੰ ਕਿਤੇ ਨਹੀਂ ਜਾਣਾ ਹੈਗਾ, ਜਿਹੜੀ ਗੱਲਬਾਤ ਹੋਊ ਮੈਂ ਆਪੇ ਸੰਭਾਲ ਲੂੰਗਾ ਸਾਰੀ।
ਕਿਵੇਂ ਸੰਭਾਲ ਲੇਗਾ ਤੂੰ? ਮੈਂ ਕੀ ਕਹੂੰ ਸਰੀਕੇ ਵੀ ਕਬੀਲੇ ਨੂੰ? ਤੂੰ ਤਾਂ ਆਪਦੀ ਅੜੀ ਫੜ ਰੱਖੀ ਐ। ਮੈਂ ਤਾਂ ਜਿੰਨਾ ਚਿਰ ਉਹਦੇ ਭਾਈ ਤੇ ਭਰਜਾਈ ਦੇ ਕੰਨ 'ਚ ਨਹੀਂ ਗੱਲ ਪਾ ਕੇ ਆਉਂਦੀ, ਮੈਂ ਨਹੀਂ ਆਪਦੇ, ਮੈਂ ਤਾਂ ਆਪਦੀ ਅੜੀ ਐਂ ਰੱਖੂੰਗੀ। ਖਬਰਾਂ ਕੋਈ ਗੱਲ ਜੇ ਉਹਨਾਂ ਦੇ ਘਰੇ ਜਾਊਂਗੀ, ਉਹਨਾਂ ਨੂੰ ਪਤਾ ਲੱਗੇ ਤਾਂ ਕੋਈ ਖਾਨੇ 'ਚ ਪਈ ਜੂ ਗੱਲ ਤੇਰੇ ਵੀ, ਜਿਹੜੇ ਤੂੰ ਆਪਦਾ ਠੀਕ ਨਾ ਆਹ ਮੂਧਾ ਮਾਰ ਰੱਖਿਆ, ਤੈਨੂੰ ਨਹੀਂ ਪਤਾ ਲੱਗਦਾ। ਮੈਂ ਉਹਨਾਂ ਦੇ ਘਰੇ ਜਾਊਂਗੀ, ਪਰ ਮੈਨੂੰ ਰੋਕੀ ਨਾ। ਮਾੜਾ ਮੋਟਾ ਤਾਂ ਪਤਾ ਲੱਗੇ ਵੀ ਕਰਦੀ ਕੀ ਉਹ, ਕਾਲਜ ਨਹੀਂ ਪੜ੍ਹਦੀ, ਆਸ਼ਕੀਆਂ ਕਰਦੀ ਐ। ਕੋਈ ਨਾ,
ਮਾਂ ਦੇਖ, ਕੋਈ ਫਾਇਦਾ ਨਹੀਂ ਉਹਨਾਂ ਦੇ ਘਰੇ ਜਾਣ ਦਾ, ਰਹਿਣ ਦੇ ਤੂੰ ਜਾਣ ਨੂੰ।
ਮੈਂ ਤਾਂ ਜਾਊਂਗੀ, ਮੈਂ ਤਾਂ ਆਪਦੀ ਅਹ, ਮਾੜਾ ਮੋਟਾ ਪਤਾ ਵੀ ਲੱਗੇ ਸਮਝਾਊਂ ਅਗਲੇ ਨੂੰ।
ਮਾਂ ਨਹੀਂ ਹੁਣ ਟਿਕਦੀ ਹੈਗੀ, ਹੁਣ ਐ ਨਹੀਂ ਪਤਾ ਵੀ ਉਹਦੇ ਘਰੇ ਜਾਊਗੀ ਤੇ ਕਿੰਨਾ ਕੁ ਕਲੇਸ਼ ਪਊਗਾ, ਐਵੇਂ ਕਿਤੇ ਸੰਦੀਪ ਨੂੰ ਨਾ ਘਰੇ ਬਿਠਾ ਲੈਣ।
ਤਾਈ ਆਈ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੇ ਮੈਂ ਤੈਨੂੰ ਇੱਕ ਲਾਂਭਾ ਦੇਣ ਆਈ ਆ ਭਾਈ।
ਲਾਂਭਾ ਦੇਣ ਆਏ ਹੋ?
ਹਾਂ।
ਕੀ ਹੋ ਗਿਆ?
ਮੇਰੀ ਗੱਲ ਸੁਣ, ਕੁੜੀ ਤੁਹਾਡੀ ਕਿੱਥੇ ਪੜ੍ਹਦੀ ਹੈ?
ਕੁੜੀ ਸਾਡੀ ਕਾਲਜ ਪੜ੍ਹਦੀ ਆ, ਆ ਜਿਹੜਾ ਨਾਲ ਕਾਲਜ ਹੈਗਾ ਆਪਣੇ ਪਿੰਡ ਦੀ ਪਰਲੀ ਫਿਰਨੀ ਤੇ।
ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਕੁੜੀ ਦੀ ਨਿਗਾਹ ਰੱਖ ਨਹੀਂ ਸਕਦੇ?
ਲੈ ਤਾਈ, ਨਿਗਾਹ ਰੱਖਣ ਨੂੰ ਸਾਡੀ ਕੁੜੀ ਨੇ ਕਰ ਵੀ ਕੀ ਦਿੱਤਾ ਇਹੋ ਜਿਹਾ?
ਸੋਨੂੰ ਘਰੇ ਕਾਸੇ ਤੇ ਨਹੀਂ ਪਤਾ ਲੱਗਦਾ ਕਾਲਜ ਜਾਂਦੀ ਹੈ ਕਿ ਉਹ ਕਿੱਥੇ ਜਾਂਦੀ ਹੈ?
ਲੈ ਕਾਲਜ ਜਾਂਦੀ ਆ, ਹੋਰ ਕਿੱਥੇ ਜਾਣਾ ਉਹਨੇ?
ਮੇਰੀ ਗੱਲ ਸੁਣ ਲੈ ਭਾਈ, ਮੈਂ ਤਾਂ ਨਾ ਹੁਣ ਤਾਈਂ ਤਾਂ ਮੈਂ ਸੋਚੀ ਗਈ ਵੀ ਚੱਲ ਕੋਈ ਨਾ, ਮਾੜਾ ਮੋਟਾ ਕੋਈ ਘਰੇ ਖਬਰਾਂ ਪਤਾ ਹੀ ਹੋਵੇ ਉਹਨਾਂ ਨੂੰ। ਮੇਰੇ ਮੁੰਡੇ ਨਾਲ ਨਾ ਉਹ ਗੱਲਾਂ ਮਾਰਦੀ ਹੈ ਤੇ ਵਿਆਹ ਕਰਾਉਣ ਨੂੰ ਤਿਆਰ ਹੋ ਰਹੀ ਹੈ, ਤੇ ਸੋਨੂੰ ਘਰੇ ਕਾਸੇ ਦੀ ਨਹੀਂ ਪਤਾ।
ਤਾਈ ਆ ਕੀ ਕਹੀ ਜਾਂਦੀ ਆ ਤੂੰ?
ਮੈਂ ਨਾ ਗੱਲ ਸਾਰੇ ਸੱਚ ਹੀ ਕਹਿਨੀ ਆ, ਸੋਨੂੰ ਤਾਂ ਘਰੇ ਕਾਸੇ ਦੀ ਨਹੀਂ ਪਤਾ ਲੱਗਦਾ, ਮੇਰੇ ਪੁੱਤ ਨੂੰ ਮੰਗ ਲਾਈ ਫਿਰਦੀ ਹੈ।
ਅੱਛਾ, ਤੁਹਾਡੇ ਮੁੰਡੇ ਨੂੰ ਸਾਡੀ ਕੁੜੀ ਨੇ ਮਗਰ ਲਾ ਲਿਆ ਹੈ। ਤੁਹਾਡਾ ਮੁੰਡਾ ਕੀ ਨਿਆਣਾ ਹੈਗਾ?
ਮੇਰੀ ਵੀ ਗੱਲ ਸੁਣ ਲੈ ਤੂੰ, ਨਿਆਣੇ ਨੂੰ ਤਾਂ ਮੈਂ ਆਪਦੇ ਨੂੰ ਤਾਂ ਡੰਡੇ ਨਾਲ ਸਮਝਾ ਲੂੰਗੀ। ਪਹਿਲਾਂ ਤਾਂ ਦੇਖ ਤੁਹਾਡਾ ਤੇ ਕਿੱਥੇ ਘਰ ਰਹਿ ਗਿਆ, ਅੱਡਾ ਆਪਣਾ ਕਿੱਧਰ ਹੈ, ਚੜ੍ਹਦੀ ਤਾਂ ਉਹ ਉੱਧਰ ਦੀ ਹੋਈ ਹੈ ਤੇ ਆਉਂਦੀ ਮੇਰੇ ਪੁੱਤ ਨਾਲ ਹੈ। ਮੈਨੂੰ ਤਾਂ ਦੋ ਤਿੰਨ ਜਾਣੀਆਂ ਨੇ ਦੱਸਤਾ, ਮੈਂ ਤਾਂ ਚੁੱਪ ਕਰ ਜਾਂਦੀ ਵੀ ਚੱਲ ਕੋਈ ਨਾ ਉਹ ਜਾਣੇ।
ਫਿਰ ਤੁਹਾਡਾ ਮੁੰਡਾ ਨਾ ਲੈ ਕੇ ਆਇਆ ਕਰਿਓ ਉਹਨੂੰ, ਜੇ ਉਹ ਮਗਰ ਜਾਂਦਾ ਫੇਰ ਹੀ ਆਉਂਦੀ ਆ ਉਹ। ਤੁਸੀਂ ਮਾੜਾ ਮੋਟਾ ਸਮਝਾਓ ਉਹਨੂੰ।
ਫਿਰ ਮੇਰੀ ਵੀ ਗੱਲ ਸੁਣ ਲੈ, ਫਿਰ ਤੁਹਾਡੀ ਕੋਈ ਰਲੀ ਮਿਲੀ ਗੱਲ ਹੀ ਆ, ਖਬਰ ਤੇਰੀ ਨਣਦ ਭਰਜਾਈ ਦੀ ਇੱਕੋ ਹੀ ਗੱਲ ਹੋਵੇ।
ਲੈ ਤਾਈ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਤੈਨੂੰ ਅਸੀਂ ਇਹੋ ਜਿਹੀਆਂ ਲੱਗਦੀਆਂ? ਸਾਡੀ ਕੋਈ ਇੱਕੋ ਗੱਲ ਨਹੀਂ ਹੈਗੀ, ਨਾਲੇ ਨਾ ਹੀ ਸਾਡੀ ਕੁੜੀ ਦੀ ਕੋਈ ਗਲਤੀ ਆ। ਮੈਨੂੰ ਦੱਸਿਆ ਸੀ ਇੱਕ ਵਾਰੀ ਉਹਨੇ।
ਫਿਰ ਇਹ ਵੀ ਗੱਲ ਸੁਣ ਲੈ, ਜਿਹੜੀਆਂ ਨੂੰ ਪਤਾ ਲੱਗ ਗਿਆ ਜੇ ਮੈਂ ਤੇਰੇ ਮੂੰਹ ਤੇ ਲਿਆ ਤਾਂ ਫੇਰ ਕੀ ਕਰੇਂਗੀ?
ਫੇਰ ਕੀ ਕਰਨਾ, ਮੇਰੀ ਗੱਲ ਸੁਣੋ, ਮੈਨੂੰ ਉਹਨੇ ਦੱਸਿਆ ਸੀਗਾ, ਕਹਿੰਦੀ ਪ੍ਰਗਟ ਮੈਨੂੰ ਤੰਗ ਕਰਦਾ, ਤੁਸੀਂ ਨਾ ਆਪਦੇ ਮੁੰਡੇ ਦੇ ਨੱਥ ਪਾਓ ਮਾੜੀ ਜੀ, ਸਾਨੂੰ ਆ ਗਏ ਲਾਂਭਾ ਦੇਣ।
ਫਿਰ ਤੂੰ ਉਹਦੇ ਉਹਦੇ ਨੀ, ਮੈਂ ਤਾਂ ਲਾਂਭਾ ਦੇਣ ਆਉਣਾ ਹੀ ਸੀ, ਤੂੰ ਮੈਨੂੰ ਉਹਦੀ ਕਹਿ ਦਿੰਦੀ, ਤੂੰ ਆ ਜਾਂਦੀ ਮੁੰਡੇ ਨੂੰ ਭੇਜਦੀ।
ਮੈਨੂੰ ਕੀ ਪਤਾ ਸੀ ਵੀ ਸੱਚੀ ਇਹੋ ਜਿਹੀ ਗੱਲ ਆ। ਮੈਂ ਕਿਹਾ ਅਗਲਾ ਆਪਦੇ ਕੰਮ ਜਾਂਦਾ ਹੋਊਗਾ, ਇਹਨੂੰ ਚੱਲ ਭੁਲੇਖਾ ਪੈ ਗਿਆ ਹੋਣਾ ਵੀ ਮੇਰੇ ਮਗਰ ਆਉਂਦਾਗਾ।
ਅੱਛਾ, ਇਹਨੂੰ ਭੁਲੇਖਾ ਪੈ ਗਿਆ। ਮੈਂ ਤਾਂ ਨਾ ਹੁਣ ਤਾਂ ਅੱਜ ਤਾਂ ਮੈਂ ਆਪਦੇ ਘਰੇ ਅੱਖੀਂ ਕਰਦੀ ਗੱਲਾਂ ਸੁਣ ਲਈਆਂ, ਪਰ ਸੱਕਦੀ ਉਹਦੇ ਫੋਨ ਦੇਖ ਲਈ, ਮੇਰੇ ਪੁੱਤ ਦਾ ਨੰਬਰ ਆ ਤੁਹਾਡੀ ਕੁੜੀ ਕੋਲੇ।
ਤਾਈ
ਆਪਦੀ ਨੂੰ ਸਮਝਾਓ ਪਹਿਲਾਂ, ਮੈਂ ਤਾਂ ਉਹਦੇ ਪੁੱਤ ਨੂੰ ਸਮਝਾ ਲੂੰ ਕੋਈ ਨਾ।
ਮੰਨਦੀ ਆ, ਚੱਲ ਠੀਕ ਆ, ਮੰਨਦੀ ਆ ਤੁਹਾਡਾ ਗੁੱਸਾ ਜਾਇਜ਼ ਆ। ਪਤਾ ਕੀ ਗੱਲ ਆ, ਅਸੀਂ ਨਾ ਬਹੁਤ ਸਮਝਾਇਆ ਸੰਦੀਪ ਨੂੰ, ਉਹ ਨਹੀਂ ਸਮਝਦੀ। ਬਾਕੀ ਕੇਰਾਂ ਤਾਂ ਮੈਨੂੰ ਕਹਿੰਦੀ ਵੀ ਸੀ ਵੀ ਠੀਕ ਆ ਭਾਬੀ, ਮੈਂ ਹੁਣ ਉਹਦੇ ਨਾਲ ਗੱਲ ਨਹੀਂ ਕਰਦੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਗੱਲ ਕਰਦੀ ਆ ਜਾਂ ਨਹੀਂ ਕਰਦੀ। ਤੇ ਆਪਾਂ ਨਾ ਰਲ ਮਿਲ ਕੇ ਇਸ ਚੀਜ਼ ਦਾ ਕੋਈ ਹੱਲ ਕਰਦੇ ਆ। ਤੁਹਾਡਾ ਮੁੰਡਾ ਤਾਂ ਫਿਰ ਵੀ ਸਾਡੀ ਕੁੜੀ ਨਾਲੋਂ ਕਿੰਨਾ ਵੱਡਾ ਗਾ, ਵੱਡਾ ਉਮਰ 'ਚ ਹਨਾ, ਤੇ ਉਹਨੂੰ ਤਾਂ ਸਮਝ ਹੋਣੀ ਚਾਹੀਦੀ ਆ।
ਵੱਡਾ ਤਾਂ ਹੈਗਾ। ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਇਹੀ ਗੱਲ ਕਹਿਣੀ ਆ ਵੀ ਜੇ ਆਪਾਂ ਮਿੱਠਤ ਨਾਲ ਸਮਝਾ ਲਈਏ ਫੇਰ ਤਾਂ ਗੱਲ ਠੀਕ ਹੈ। ਹਜੇ ਤਾਂ ਉਹੀ ਗੱਲ ਟਾਵੇਂ ਟਾਵਿਆਂ ਨੂੰ ਪਤਾ, ਤੇ ਜਦੋਂ ਉਹੀ ਗੱਲ ਵੀ ਭਾਈ ਲੈ ਕੇ ਜਾ, ਮੇਰਾ ਪੁੱਤ ਲੈ ਕੇ ਉੱਡ ਗਿਆ, ਨੱਕ ਕਢਾਉਣ ਜੋਗਰੇ ਨਹੀਂ ਛੱਡਣੇ ਇਹਨਾਂ ਨੇ।
ਸਹੀ ਗੱਲ ਆ ਤਾਈ, ਮੈਨੂੰ ਵੀ ਟੈਨਸ਼ਨ ਹੁੰਦੀ ਆ, ਜੇ ਇਹਦੇ ਵੀਰੇ ਨੂੰ ਪਤਾ ਲੱਗ ਗਿਆ ਨਾ, ਸ਼ਰਮ ਦਾ ਮਾਰਾ ਨਹੀਂ ਪਤਾ ਉਹਦਾ ਕੁਛ ਖਾ ਕੇ ਹੀ ਮਰ ਮੁਰ ਜਾਵੇ। ਬਹੁਤ ਟੈਨਸ਼ਨ ਆ ਮੈਨੂੰ ਵੀ ਇਸ ਗੱਲ ਦੀ।
ਤੂੰ ਕੇਰਾਂ ਤਾਂ ਮੇਰੀ ਗੱਲ ਸੁਣ, ਪਹਿਲਾਂ ਤਾਂ ਆਪਦੀ ਨੰਦ ਨੂੰ ਬਿਠਾ ਕੇ ਸਮਝਾਈ, ਠੀਕ ਹੈ ਨਾ? ਸਮਝਦੀ ਹੈ ਸਮਝਦੀ ਹੈ, ਨਹੀਂ ਭਾਈ ਫਿਰ ਮੈਨੂੰ ਮੂੰਹ ਤੇ ਸੱਦ ਲਈ।
ਮੈਂ ਆਪਦੇ ਪੁੱਤ ਨੂੰ ਵੀ ਲਿਆਉਂ ਡੰਡੇ ਨਾਲ।
ਚੱਲ ਕੋਈ ਨੀ, ਚੱਲ ਕੋਈ ਨਹੀਂ ਤਾਈ, ਮੈਂ ਸਮਝਾਉਂਗੀ।
ਮੈਂ ਹੋਰ ਨੀ ਗੱਲ ਕਹਿੰਦੀ ਪੁੱਤ, ਆਪਾਂ ਫੇਰ ਵੀ ਪਿੰਡ ਦੇ ਆ। ਕੋਈ ਮਾੜਾ ਮੋਟਾ ਲਾਂਭਦਾ ਹੋਵੇ, ਮੈਂ ਆਪਦੇ ਪੁੱਤ ਨੂੰ ਆਪ ਹੀ ਕਹਿ ਦਿੰਦੀ ਵੀ ਅੱਜ ਕੱਲ੍ਹ ਟਾਈਮ ਹੈਗੇ ਨੇ ਇਹੋ ਜਿਹੇ ਚੱਲੀ ਜਾਂਦੇ ਆ, ਵੀ ਚੱਲ ਭਾਈ ਵਿਆਹ ਕਰਾ ਲੈ।
ਹਾਂਜੀ
ਪਿੰਡ ਦੀ ਤਾਂ ਕੁੜੀ ਧੀ ਭੈਣ ਨਾ ਸਾਂਝੀ ਹੁੰਦੀ ਹੈ ਸਭ ਦੀ।
ਹਾਂਜੀ। ਹਾਂ, ਸਹੀ ਗੱਲ ਆ ਤੁਹਾਡੀ।
ਹਾਂ।
ਮੈਂ ਤਾਂ ਨਾ ਉਹਨੂੰ ਬਹੁਤ ਸਮਝਾਇਆ, ਪਰ ਮੈਨੂੰ ਹੁਣ ਇਸ ਗੱਲ ਦਾ ਨਹੀਂ ਪਤਾ ਵੀ ਉਹ ਗੱਲ ਕਰਦੀ ਆ ਕਿ ਨਹੀਂ ਕਰਦੀ। ਕਿਰਾਂ ਤੋਂ ਕਹਿੰਦੀ ਸੀ ਠੀਕ ਆ ਭਾਬੀ, ਨਹੀਂ ਗੱਲ ਕਰਦੀ। ਪਰ ਤਾਈ ਚੱਲ ਕੋਈ ਨਹੀਂ, ਤੁਸੀਂ ਨਾ ਰੌਲਾ ਨਾ ਪਾਇਆ ਕਰੋ, ਪਿੰਡ 'ਚ ਤਾਂ ਪਹਿਲਾਂ ਹੀ ਐਡੀ ਗੱਲ ਉੱਡੀ ਪਈ ਆ। ਚੱਲ ਤੁਸੀਂ ਮੈਨੂੰ ਕਹਿ ਤਾ, ਮੈਂ ਉਹਨੂੰ ਸਮਝਾ ਦੂੰਗੀ। ਆ ਜਾਓ, ਚਾਹ ਬਣਾ ਲੈਂਦੀ ਆ ਮੈਂ।
ਨਾ ਚਾਹ ਤਾਂ ਬਸ ਪੁੱਤ, ਮੈਂ ਤਾਂ ਚਾਹ ਤਾਂ ਪੀ ਕੇ ਹੀ ਆਈ ਆ। ਮਾੜਾ ਜਿਹਾ ਕੇਰਾਂ ਬਹਿ ਕੇ ਸਮਝਾ ਦੇ, ਠੀਕ ਹੈ ਨਾ? ਮੈਂ ਤਾਂ ਅੱਜ ਆਪ ਹੀ ਗੱਲਾਂ ਮੈਂ ਤਾਂ ਸੁਣ ਲਈਆਂ ਖੜ ਕੇ ਉਹਦੇ ਮਗਰ।
ਅੱਛਾ।
ਜਦੋਂ ਸੁਣ ਲਈਆਂ, ਮੇਰੇ ਕੋਲੇ ਮੰਨਿਆ ਨਹੀਂ। ਹਾਏ ਹਾਏ, ਮੈਨੂੰ ਉਲਟਾ ਕਹਿੰਦਾ ਅਸੀਂ ਤਾਂ ਵਿਆਹ ਕਰਾਵਾਂਗੇ, ਅਸੀਂ ਤਾਂ ਐਂ ਕਰਾਂਗੇ। ਮੈਂ ਤਾਂ ਐਂ ਆਂਹਦੀ ਵੀ ਹਾੜੇ ਹੱਥ ਬਣਾ ਲਾ ਧੀ ਬਣ ਕੇ, ਮੈਂ ਹੱਥ ਬੰਨ੍ਹਦੀ ਆ ਉਹਨੂੰ, ਕੇਰਾਂ ਸਮਝਾ ਲੈ। ਜੇ ਆਖੇ ਤਾਂ ਵੀ ਆਪਾਂ ਸਣੀ ਨੂੰ ਵੀ ਕੋਲੇ ਬਿਠਾ ਲਾਂਗੇ, ਠੀਕ ਹੈ ਨਾ?
ਤਾਈ ਨਾ ਨਾ ਤਾਈ, ਉਹਨੂੰ ਨਹੀਂ ਆਪਾਂ ਕੁਛ ਵੀ ਦੱਸਦੇ। ਆਪਾਂ ਨਾ ਕਿਰਾਂ ਖੁਦ ਹੀ ਦੇਖਦੇ ਆ ਇਹਨਾਂ ਨੂੰ ਸਮਝਾ ਕੇ, ਜੇ ਸਮਝ ਗਏ ਤਾਂ, ਜੇ ਨਾ ਗੱਲ ਸਮਝਦੀ ਦਿਸੀ ਤਾਂ ਅਸੀਂ ਆਪਦੀ ਕੁੜੀ ਦਾ ਕਿਤੇ ਹੋਰ ਵਿਆਹ ਕਰ ਦਾਂਗੇ।
ਹਾਂ, ਕਰ ਦਿਓ।
ਠੀਕ ਆ।
ਹਾਂ, ਚੰਗਾ ਪੁੱਤ।
ਚੰਗਾ ਤਾਈ।
ਠੀਕ।
ਓਹੋ, ਇਹ ਕੁੜੀ ਜੀ ਨਾ ਜਮਾ ਨਹੀਂ ਸੁਧਰਦੀ, ਉਹੀ ਗੱਲ ਕਰਤੀ ਇਹਨੇ ਤਾਂ। ਪਿੰਡ 'ਚ ਬਦਨਾਮੀ ਕਰਾ ਰੱਖੀ ਆ ਸਾਡੀ ਤਾਂ। ਪਤਾ ਨਹੀਂ ਇਹਨੂੰ ਕਦੋਂ ਅਕਲ ਆਊਗੀ।